ਸਭ ਤੋਂ ਪਹਿਲਾਂ ਤਾਂ ਨਾ ਇਹ ਨਾ ਧਰਨਿਆਂ ਦੀ ਧਰਤੀ ਬਣਾਤੀ ਆ। ਤੇ ਅੱਜ ਧਰਨਾ ਕੀ ਆ, ਇਕੱਲਾ ਲੋਕਾਂ ਵਾਸਤੇ ਨਹੀਂ ਲੱਗਿਆ। ਤੁਹਾਨੂੰ ਮੈਂ ਇੱਕ ਦੱਸ ਦਿਆਂ ਕਿ ਕਮਾਲੂ ਪਿੰਡ ਦਾ ਨਾ ਨਿਸ਼ਾਨ ਸਾਹਿਬ ਵੀ ਹੈ ਜਿਹੜਾ, ਉਹ ਵੀ ਕਾਲਾ ਹੋ ਗਿਆ, ਤੇ ਉੱਥੇ ਜੇ ਪੰਛੀ ਦੇਖੇ, ਪੰਜ ਛੇ ਕਬੂਤਰਾਂ ਦੇ ਖੰਭ ਵੀ ਕਾਲੇ ਹੋ ਗਏ।
ਬੇਟਾ ਸਾਡੇ ਕੋਲੇ ਲੜਦਾ ਹੋ ਗਿਆ
ਉਹ ਹਾਲਾਤਾਂ ਦੇ ਵਿੱਚ ਜੇ ਸਾਡੇ ਜਵਾਕ ਪਲਣਗੇ, ਤੁਸੀਂ ਇਹ ਦੇਖ ਲਓ ਵੀ ਉਹਨਾਂ ਚੋਂ ਨਿਕਲਣਾ ਕੀ ਆ।
ਜਦੋਂ ਤੁਸੀਂ ਅੱਗੇ ਵਧੋਗੇ
ਅਸੀਂ ਕੀ ਨਾ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਸਿਗਰਟ ਦੇ ਕਸ਼ ਲਾਉਂਦੇ ਦੇਖਦੇ ਉਹਨਾਂ ਵੀ ਕਿਵੇਂ ਕੈਂਸਰ ਹੁੰਦਾ। ਇਹ ਕੈਂਸਰ ਸਾਨੂੰ ਦਿੱਤਾ ਜਾ ਰਿਹਾ, ਤੇ ਦਿੱਤਾ ਤਾਂ ਜਾ ਰਿਹਾ ਕਿਉਂਕਿ ਉਹਨਾਂ ਨੇ ਪੰਜਾਬ ਨੂੰ ਖਤਮ ਕਰਨਾ।
ਭੈਣਾਂ ਨੇ ਪ੍ਰਚਾਰ ਕਰਨਾ ਹੁੰਦਾ ਹੈ।
ਇਹ ਨਵੇਂ ਤਰੀਕੇ ਦੀ ਜਿਹੜੀ ਮੈਂ ਕਿ ਪੰਜਾਬ ਦੇ ਵਿੱਚ ਤਰੀਕਾ ਚੱਲ ਪਿਆ, ਮੈਂ ਕਹਿੰਦਾ ਉੱਧਰ ਵੱਡੀਆਂ ਸਰਕਾਰਾਂ ਜਿਹੜੀਆਂ ਸੈਂਟਰ ਵਾਲਿਆਂ ਨਾਲ ਮੱਥਾ ਲਾਉਂਦੇ ਸੀ, ਪਰ ਅਫਸੋਸ ਦੀ ਗੱਲ ਇਹ ਹੈ ਕਿ ਪੰਜਾਬ ਦੀ ਲੜਾਈ ਲੜਨ ਵਾਲੇ ਕਿਸਾਨ ਜਥੇਬੰਦੀਆਂ ਵੀ ਅੱਜ ਕਿਤੇ ਨਾ ਕਿਤੇ ਪਾਸੇ ਲਾਂਭੇ ਹੋਈਆਂ ਦਿਖਦੀਆਂ ਨੇ, ਤੇ ਲੋਕ ਆਪਦੇ ਹਿੱਸੇ ਦੀ ਲੜਾਈ ਆਪ ਲੜੀ ਜਾਂਦੇ ਆ।
ਅਸੀਂ ਅਸੀਂ ਕਮੀਆਂ ਵੇਖ ਘਬਰਾ ਪਸੰਦ ਆਇਆ ਹੋ, ਝੋਟਾ ਪਸੰਦ ਆਇਆ ਹੋ, ਆਪਣੇ ਖਾਣ ਵਾਲਿਆਂ ਨੂੰ ਪਸੰਦ ਆਇਆ ਹੋ, ਆ ਪ੍ਰਧਾਨ ਦੇ ਵਿੱਚ ਹੋਵੇ ਤਾਂ ਇਹ ਆਪਾਂ ਲਾ ਲਈਏ, ਇਹ ਸਾਰੀਆਂ ਗੱਲਾਂ ਤੁਹਾਡੇ ਵਿੱਚ
ਸਭ ਤੋਂ ਵੱਧ ਵੋਟਾਂ ਇਸ ਪਿੰਡ ਚੋਂ ਜਿਹੜੀ ਐਮਐਲਏ ਨੂੰ ਪਈਆਂ, ਉਹ ਐਮਐਲਏ ਨਹੀਂ ਇੱਥੇ ਹੁੰਦੀ। ਮੈਂ ਕਹਿਣਾ ਵੀ ਅਸੀਂ ਲੀਡਰ ਚੁਣਦੇ ਕਾਹਦੇ ਵਾਸਤੇ? ਉਹਨਾਂ ਵੀ ਸਾਡੇ ਕੀ ਆ, ਧੀਆਂ ਪੁੱਤਾਂ ਦੀ ਰੱਖਿਆ ਵਾਸਤੇ, ਸਾਡੀ ਰੱਖਿਆ ਕਰੂ ਜਿਹੜਾ, ਅਸੀਂ ਕੀ ਆਗੂ ਚੁਣਦੇ ਆ। ਅੱਜ ਆਗੂ ਕਿਹੜਾ ਬੈਠਾ ਇੱਥੇ? ਮੈਂ ਕਹਿਣਾ ਇਹ ਖੁਸ਼ੀ ਦੀ ਗੱਲ ਆ ਵੀ ਪਿੰਡ ਦੇ ਤਿੰਨੇ ਸਰਪੰਚ ਅੱਜ ਇੱਥੇ ਬੈਠੇ ਆ, ਸਾਬਕਾ ਵੀ ਬੈਠੇ ਆ, ਸਾਰੀਆਂ ਪਾਰਟੀਆਂ ਸਾਰੀਆਂ ਜਿਹੜੀਆਂ ਅੱਜ ਵਿਰੋਧ ਦੇ ਵਿੱਚ ਨੇ।
ਉਹ ਕਦੇ ਲੜਦੇ ਵੇਖੇ ਆ ਜਿਹੜੇ ਤੁਹਾਨੂੰ ਲੁੱਟਦੇ ਆ ਕਿ ਤੋੜਦੇ ਆ?
ਵਿਰੋਧ ਦਾ ਮੇਰਾ ਮਤਲਬ ਵੀ ਅਕਾਲੀ ਦਲ, ਕਾਂਗਰਸ ਅੱਜ ਇੱਥੇ ਆ ਕੇ ਬਹਿ ਗਿਆ।
ਕਦੇ ਨਹੀਂ ਲੜਦੇ। ਅਸੀਂ
ਜਿਹਦੀ ਸਰਕਾਰ ਆ ਅਸੀਂ ਜਾਣਦੇ ਅੱਜ ਉਹ ਇੱਥੋਂ ਗਾਇਬ ਆ, ਕੱਲ ਨੂੰ ਕੋਈ ਹੋਰ ਆ ਜਾਣੇ। ਪਰ ਇਹ ਲੜਾਈ ਜਿੱਤਣ ਵਾਸਤੇ ਲੋਕਾਂ ਨੂੰ ਸਿਰ ਜੋੜ ਕੇ ਲੜਾਈ ਲੜਨੀ ਪੈਣੀ ਆ। ਗੁਰਬਾਣੀ ਨੇ ਵੀ ਕਿਹਾ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ।
ਸਾਨੂੰ ਹੱਕ ਹੈ, ਸਾਨੂੰ ਰਾਈਟ ਹੈ, ਸੰਵਿਧਾਨ ਨੇ ਦਿੱਤਾ ਹੈ ਕਿ ਅਸੀਂ ਕਿਤੇ ਵੀ ਆਪਦੀ ਆਵਾਜ਼ ਬੁਲਾ ਅਸੀਂ ਆਪ ਦਾ ਖਰਾਬ ਨਹੀਂ ਆਇਆ,
ਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਵੀ ਹੋਰ ਤਾਂ ਕੁਝ ਨਾ ਸੀ, ਸਾਡੇ ਨਿਸ਼ਾਨ ਸਾਹਿਬ ਦੇ ਰੰਗ ਕਾਲੇ ਹੋਣ ਲੱਗ ਗਏ ਪੰਜਾਬ ਦੇ ਵਿੱਚ, ਤਾਂ ਇਹ ਦੇਖ ਲਓ ਵੀ ਇੱਥੇ ਬਚਣਾ ਕੀ ਆ। ਪ੍ਰਸ਼ਾਸਨ ਤਾਂ ਬਈ ਆਪਾਂ ਸਾਰੇ ਜਾਣਦੇ ਆ, ਪ੍ਰਸ਼ਾਸਨ ਕਦੋਂ ਆਉਂਦਾ ਹੁੰਦਾ? ਜਦੋਂ ਤਾਹਾਂ ਤੋਂ ਕੀ ਆ ਘੰਟੀ ਖੜਕਣੀ ਆ। ਇਹ ਘੰਟੀ ਖੜਕਾਉਣ ਵਾਸਤੇ ਅਸੀਂ ਵੀ ਇੱਕ ਸੁਝਾਅ ਦਿੱਤਾ ਸੀ, ਆਖਿਆ ਸੀ ਵੀ ਸੜਕ ਰੋਕਣ ਨਾਲੋਂ ਨਾ ਸਰਕਾਰ ਦਾ ਇੱਕ ਪੁਤਲਾ ਬਣਾ ਲਓ, ਭਗਵੰਤ ਮਾਨ ਦਾ ਮੂੰਹ ਲੱਗਿਆ ਹੋਵੇ, ਹਲਕੇ ਦੀ ਐਮਐਲਏ ਦਾ ਕੀ ਮੂੰਹ ਲੱਗਿਆ ਹੋਵੇ, ਤੇ ਸਾਰਿਆਂ ਦੇ ਮੂੰਹ ਲਾ ਕੇ ਇੱਕ ਕੀ ਆ ਇੱਥੇ ਬੁੱਤ ਲਾ ਲੈਣ।
ਭਾਜਪਾ ਦੇ ਨਹੀਂ ਆਇਆ, ਸਾਰਿਆਂ ਦਾ ਰੰਗ ਵੱਖਰਾ ਬੱਚਾ ਕਹਿੰਦਾ ਕਿ ਭਗਵੰਤ ਮਾਨ ਸਾਡੇ ਵਿੱਚ ਫੱਟੀ ਲੈ ਕੇ ਪ੍ਰਚਾਰ ਕਰਦੀ, ਉਹ ਫੱਟੀ ਉਹਦੀ ਵੋਟ ਦਾ ਪਹਿਲਾ ਨੰਬਰ
ਜਿਹੜੀ ਗੱਡੀ ਆਉਂਦੀ ਉਹਨੂੰ ਰੋਕਿਆ ਦੇ ਕੇ ਕਿਹਾ ਕਰਨ ਵੀ ਜੇ ਪਾਰ ਲੰਘਣਾ ਤਾਂ ਪਹਿਲਾਂ ਛਿੱਤਰ ਲਾ ਕੇ ਦੇ ਮੂੰਹ ਤੇ ਮਾਰ, ਤੇ ਉਹਦੀ ਵੀਡੀਓ ਬਣਾ ਕੇ ਫੇਸਬੁੱਕ ਤੇ ਅਪ ਮਗੇ ਕਰ ਦੇਣ।
ਜਿਹਦੇ ਅੰਦੋਲਨ ਦੇ ਤੇ ਪਹੁੰਚਿਆ, ਆਹ ਤੇਜ਼ ਰੱਖਿਆ ਬਾਬਲੀ ਕਿਸੇ ਦੀ ਨਹੀਂ ਕਰਦਾ, ਮੈਂ ਕੁਝ ਬਣ ਗਿਆ ਸਰਕਾਰ ਦੇ ਵਿੱਚ ਮੇਰਾ ਹੱਥ
ਮੈਂ ਤੁਹਾਨੂੰ ਗਾਰੰਟੀ ਕਰਦਾ ਇੱਕ ਦਿਨ ਦੇ ਵਿੱਚ ਕੀ ਆ ਸਰਕਾਰ ਦੇ ਕੰਨ ਤੇ ਜੂੰ ਸਰਕੂਗੀ, ਕਿਉਂਕਿ ਜਿਹੜਾ ਛਿੱਤਰ ਇੱਥੇ ਵੱਜੂ ਨਾ ਸੜਕ ਤੇ ਖੜੇ ਤੇ ਉਹਨਾਂ ਦੇ ਮੂੰਹ ਤੇ, ਉਹ ਛਿੱਤਰ ਕੀ ਆ ਚੰਡੀਗੜ੍ਹ ਸੁਣੂਗਾ। ਇਸ ਕਰਕੇ ਬੋਲੀਆਂ ਸਰਕਾਰਾਂ ਨੇ, ਉਹਨਾਂ ਨੂੰ ਸੁਣਾਉਣ ਵਾਸਤੇ ਸਾਨੂੰ ਤਰੀਕੇ ਵੀ ਬਦਲਣੇ ਪੈਣਗੇ।
ਆਹ ਦਾਇਰਾ ਬਣਿਆ ਹੋਇਆ ਹੈ,
ਲੋਕਾਂ ਨੂੰ ਪਰੇਸ਼ਾਨੀ, ਇਹ ਇਹ ਧਰਨਾ ਪਹਿਲਾਂ ਲੀਕਿਆ ਹੋਇਆ ਸੀ, ਅੱਜ ਸ਼ੁਰੂਆਤ ਸੀ, ਪਰ ਆਉਣ ਵਾਲੇ ਟਾਈਮ 'ਚ ਕੀ ਆ ਸਾਡੀ ਵੀ ਇਸ ਕਮੇਟੀ ਨਾਲ ਇਹੀ ਸਲਾਹ ਹੋਊਗੀ, ਅਸੀਂ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਨਾਲੋਂ ਲੋਕਾਂ ਨੂੰ ਨਾਲ ਜੋੜੀਏ, ਤੇ ਨਾਲ ਜੋੜਨ ਵਾਸਤੇ ਅਸੀਂ ਲੋਕਾਂ ਨੂੰ ਇੱਥੇ ਕੀ ਆ ਮੈਂ ਕਹਿੰਦਾ ਵੀ ਬੈਰੀਕੇਡਿੰਗ ਕਰਕੇ ਰੋਕ ਕੇ ਲੋਕਾਂ ਨੂੰ ਲੰਘਣ ਦਿੱਤਾ ਜਾਵੇ, ਪਰ ਨਾਲ ਸਾਥ ਲੈਣ ਵਾਸਤੇ ਕਿਹਾ ਜਾਵੇ ਛਿੱਤਰ ਮਾਰ ਕੇ ਟੱਪੋ।
ਇਹ ਦਾਇਰੇ ਤੋਂ ਜਿਹੜਾ ਪਾਸੇ ਆਊਗਾ ਥੱਲੇ ਤੇ ਬਾਬੇ ਸਰਪੰਚ ਦੇ ਇਲੈਕਸ਼ਨ ਹੋਏ, ਸਾਰਿਆਂ ਤੋਂ ਵੱਡੀ ਢਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਬੋਲਦੇ ਨਹੀਂ ਸਰਪੰਚ ਦੇ ਇਲੈਕਸ਼ਨ ਹੋਏ, ਇਹਨਾਂ ਨੇ ਕੀ ਦੇਖਿਆ ਕਿ ਜਿਹੜੇ ਮੁੰਡੇ ਨੌਜਵਾਨ ਸਿੱਧੂਪੁਰ ਜਥੇਬੰਦੀ ਦੇ ਨਾਲ ਜੁੜੇ ਆ, ਉਹਨਾਂ ਨੂੰ ਚੱਕ ਲਓ, ਉਹਨਾਂ ਨੂੰ ਸਰਪੰਚੀ ਦੇ।
ਤਾਂ ਇਹ ਚੀਜ਼ ਦੀ ਆਵਾਜ਼ ਬੜੀ ਦੂਰ ਤੱਕ ਜਾਣੀ ਆ। ਨਵੇਂ ਤਰੀਕੇ ਦੇ ਅੰਦੋਲਨ ਵੀ, ਕਿਉਂਕਿ ਸਰਕਾਰਾਂ ਕੋਲੇ ਨਵੇਂ ਹੱਥ ਕੰਡਿਆਂ ਤੇ ਸਾਨੂੰ ਲੜਾਈ ਵੀ ਨਵੇਂ ਤਰੀਕੇ ਨਾਲ ਲੜਨੀ ਪੈਣੀ।